ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੈ ਲੁਧਿਆਣੇ ਵਿੱਚ ਜਿਹੜੀ Kuchha no. ਪੰਜ ਵਿੱਚ ਦਿੱਲੀ ਵਾਲਿਆਂ ਦੀ ਮਸ਼ਹੂਰ ਦੁਕਾਨ ਹੈ ਜੀ, ਜਿੱਥੇ ਕਿ ਜੀ ਦਸ ਰੁਪਏ ਤੋਂ ਸਮਾਨ ਦੀ ਸਟਾਰਟਿੰਗ ਹੋ ਜਾਂਦੀ ਹੈ। ਤੇ ਇਹ ਜਿਹੜਾ Kuchha no. ਪੰਜ ਹੈ ਜੀ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਬਿਲਕੁਲ ਜਿਹੜਾ ਫਰੰਟ ਹੈ ਨਾ, ਮਤਲਬ ਉੱਥੇ ਹੀ ਹੈ Kuchha no. ਪੰਜ Start ਹੋ ਜਾਂਦਾ ਹੈ ਜੀ। ਬਹੁਤ ਵਧੀਆ ਸ਼ੋਪ ਹੈ ਜੀ। ਵਿਚਕਾਰ ਜੇ ਜਾ ਕੇ ਜਦੋਂ ਤੁਸੀਂ ਉਸ ਗਲੀ ਵਿੱਚ ਆਉਂਗੇ, ਵਿਚਕਾਰ ਜੇ ਜਾ ਕੇ ਉੱਪਰ ਬੋਰਡ ਲੱਗਿਆ ਹੋਇਆ ਹੈ ਜੀ, ਦਿੱਲੀ ਵਾਲਿਆਂ ਦੀ ਮਸ਼ਹੂਰ ਦੁਕਾਨ। ਕਿਉਂਕਿ ਦਿੱਲੀ ਜਿਵੇਂ ਕਿ ਤੁਹਾਨੂੰ ਪਤਾ ਹੈ ਸਾਰਾ ਸਮਾਨ ਦਿੱਲੀ ਤੋਂ ਆਉਂਦਾ ਹੈ ਤੇ ਦਿੱਲੀ ਬਹੁਤ ਸਸਤਾ ਸਮਾਨ ਮਿਲ ਜਾਂਦਾ, ਤੇ ਇੱਥੇ ਲੁਧਿਆਣੇ ਵਿੱਚ ਬਹੁਤ ਹੀ ਵਧੀਆ ਸ਼ੋਪ ਹੈ ਜੀ ਇਹਨਾਂ ਦੀ। ਤੇ ਇੱਥੇ ਤੁਹਾਨੂੰ ਹਰੇਕ ਆਈਟਮਸ ਮਿਲ ਜਾਵੇਗੀ, ਮਤਲਬ ਬੱਚਿਆਂ ਦੇ ਟੋਇਜ਼ ਤੋਂ ਲੈ ਕੇ ਆਪਣਾ ਡੇਲੀ ਯੂਜ਼ ਦਾ ਸਮਾਨ, ਜਿਹੜਾ ਰਸੋਈ ਦਾ ਸਮਾਨ, ਆਪਣਾ ਮਨਿਆਰੀ ਦਾ ਸਮਾਨ ਹੋਇਆ, ਮੇਕਅਪ ਦਾ ਸਮਾਨ ਹੋਇਆ, ਇਸ ਤਰ੍ਹਾਂ ਦਾ ਯੂਜ਼ੇਬਲ ਚੀਜ਼ਾਂ ਹੋਈਆਂ ਜਿਹੜੀਆਂ, ਉਹ ਸਾਰੀਆਂ ਇੱਥੇ ਮਿਲ ਜਾਣਗੀਆਂ। ਜਿਵੇਂ ਆ ਦੇਖੋ, ਇੱਦਾਂ ਨੇਲ ਪੇਂਟਸ ਹੋਏ, ਆਪਣਾ ਆਹ ਵਾਲੇ ਨਜ਼ਰ ਵਾਲੇ ਜਿਹੜੇ ਹੁੰਦੇ ਬ੍ਰੈਸਲੇਟ ਵਗੈਰਾ, ਬੱਚਿਆਂ ਦੇ, ਕੁੜੀਆਂ ਬੜੀਆਂ ਪਸੰਦ ਕਰਦੀਆਂ ਇਹਨਾਂ ਨੂੰ, ਹੈ ਨਾ। ਤਾਂ ਇੱਥੇ ਜੀ ਇਹਨਾਂ ਨੇ ਸਾਰਾ ਰੇਟ ਲਗਾਇਆ ਹੋਇਆ ਹੈ ਜੀ, ਦਸ ਰੁਪਏ, ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ, ਪੰਜਾਹ ਰੁਪਏ, ਇਸ ਤਰ੍ਹਾਂ ਤੁਹਾਨੂੰ ਹਰੇਕ ਆਈਟਮ ਤੇ ਉੱਪਰ ਮਤਲਬ ਰੇਟ ਮਿਲੇਗਾ, ਹੈ ਨਾ। ਤਾਂ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਲੈ ਸਕਦੇ ਹੋ। ਜਿਵੇਂ ਆਹ ਦੇਖੋ ਢੱਕਣ, ਇੱਦਾਂ ਜਾਲੀ ਵਾਲੇ ਢੱਕਣ ਹੈ ਜੀ, ਇਹ ਗਲਾਸ ਵਗੈਰਾ ਢੱਕਣ ਦੇ ਕੰਮ ਆਉਂਦੇ ਨੇ, ਕਾਫੀ ਵਧੀਆ ਚੀਜ਼ ਹੈ। ਇੱਥੇ ਵੀਹ ਰੁਪਏ ਦਾ ਪਰ ਪੀਸ ਸੀਗਾ। ਤੇ ਇੱਧਰ ਆਪਣਾ ਬਬਲਸ ਹੋਏ ਆ, ਟੂਥ ਬਰਸ਼ ਹੋਏ ਵਿੱਚ ਮਤਲਬ ਕਵਰ ਵਿੱਚ ਰੱਖੇ ਹੋਏ ਨੇ। ਤੇ ਇੱਧਰ ਕੱਦੂਕਸ ਹੋਇਆ ਆ, ਬਬਲਸ ਹੋਏ ਬੱਚਿਆਂ ਦੇ ਖੇਡਣ ਵਾਲੇ ਆ। ਇੱਧਰ ਨੇਲ ਕਟਰ ਹੈ ਜੀ, ਉਹ ਵਾਲੇ ਆਹ ਵਾਲੇ ਹੇਅਰ ਰਿਮੂਵਰ ਹੈ, ਇਸ ਤਰ੍ਹਾਂ ਦਾ ਸਮਾਨ ਆ, ਛੋਟੀਆਂ ਸਾਬਣਦਾਨੀਆਂ ਏ। ਤੇ ਇੱਦਾਂ ਮਤਲਬ ਦੇਖੋ ਕੰਘੇ ਹੋਏ, ਆਪਣੇ ਰਬੜ ਬੈਂਡ ਹੈ, ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਜਿਹੜਾ ਤੁਹਾਨੂੰ ਸਿਰਫ ਔਰ ਸਿਰਫ ਦਸ ਰੁਪਏ ਦੀ ਸਟਾਰਟਿੰਗ ਤੋਂ ਮਿਲ ਜਾਵੇਗਾ। ਆਹ ਦੇਖੋ ਇਹਦਾ ਪਾਊਚਿਸ ਹੋਵੇ ਹੈ, ਇੱਥੇ ਵੀਹ ਵੀਹ ਰੁਪਏ ਦੇ ਹੈ ਜੀ। ਜਿਵੇਂ ਟਰਾਂਸਪੇਰੈਂਟ ਹੁੰਦੇ ਬੱਚਿਆਂ ਦੇ, ਕਾਫੀ ਯੂਜ਼ ਸਮਾਨ ਆ ਜਾਂਦਾ ਇਹਨਾਂ ਵਿੱਚ, ਤੇ ਇਸ ਨੂੰ ਤੁਸੀਂ ਆਪਣੀ ਜ਼ਰੂਰਤ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ ਜੀ। ਤਾਂ ਇੱਧਰ ਸੰਧੂਰ ਹੈ ਜੀ, ਆਹ ਛੋਟੇ ਪਾਊਚਿਸ ਹੈ, ਜਿਵੇਂ ਹੁੰਦੇ ਛੋਟੇ ਬਟੂਏ ਟਾਈਪ ਇਸ ਤਰ੍ਹਾਂ, ਹੈ ਨਾ। ਤਾਂ ਇੱਧਰ ਹੈ ਜੀ ਆਪਣਾ ਪੇਚਕਸ ਹੋਏ, ਰੁਮਾਲ ਹੋਏ, ਆਹ ਆਪਣਾ ਸਾਰਾ ਸਮਾਨ A to Z। ਦੇਖੋ ਕਿੰਨਾ ਜ਼ਿਆਦਾ ਸਮਾਨ ਇਹਨਾਂ ਨੇ ਟੋਕਰੀਆਂ ਵਿੱਚ ਪਾਇਆ ਹੋਇਆ ਹੈ ਜੀ, ਕਾਫੀ ਵਧੀਆ, ਮਤਲਬ ਇੱਦਾਂ ਕਾਫੀ ਵੱਡੀ ਸ਼ੋਪ ਹੈ ਜੀ। ਅੰਦਰ ਨੂੰ ਜਾ ਕੇ ਤੁਸੀਂ ਇੱਦਾਂ ਪੂਰਾ ਲਾਸਟ ਤੱਕ ਦੇਖੋ ਤਾਂ ਇੱਧਰ ਆਪਣੇ ਭਾਂਡੇ, ਚੀਨੀ ਮਿੱਟੀ ਦੇ ਭਾਂਡੇ ਹੁੰਦੇ ਜਿਹੜੇ, ਉਹ ਵੀ ਇੱਥੇ ਤੁਹਾਨੂੰ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਮਿਲ ਜਾਣਗੇ। ਆ ਇਸ ਤਰ੍ਹਾਂ ਸਕੁਆਇਰ ਸ਼ੇਪ ਦੀ ਟਰੇ ਸੀਗੀ, ਕਾਫੀ ਵਧੀਆ ਕੁਆਲਿਟੀ ਦੀ ਟਰੇ ਸੀਗੀ ਇੱਦਾਂ, ਤੇ ਡਿਜ਼ਾਈਨ ਕਾਫੀ ਹੋਰ ਵੀ ਸੀਗੇ। ਆ ਦੇਖੋ ਜਿਵੇਂ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ। ਤਾਂ ਇੱਧਰ ਜੀ ਆਪਣੇ ਬਾਊਲਸ, ਫਰਾਈ ਪੈਨ ਹੋਏ, ਆ ਆਪਣਾ ਸਕਰਬ ਹੋਇਆ, ਆ ਪਤੀਲੇ ਰੱਖਣ ਵਾਸਤੇ ਸਟੈਂਡ ਹੈ ਜੀ। ਤਾਂ ਇੱਧਰ ਚਾਹ ਪੋਣੀਆਂ ਏ, ਤੇ ਉਹ ਦੇਖੋ ਪਿੱਛੇ ਕਟੋਰੀਆਂ ਟਾਈਪ ਆ ਆਪਣਾ ਗੁਲਾਬ ਜਲ ਵਗੈਰਾ ਇਸ ਤਰ੍ਹਾਂ। ਤਾਂ ਦੇਖੋ ਇੱਧਰ ਕਾਫੀ ਸਮਾਨ, ਕਰੀਮਾਂ ਵਗੈਰਾ ਇੱਦਾਂ, ਮਤਲਬ ਆ ਫੇਅਰ ਐਂਡ ਲਵਲੀ the cream ਤੁਹਾਨੂੰ ਇੱਥੇ ਪੰਜਾਹ ਰੁਪੀਸ ਦੀ ਮਿਲੇਗੀ। ਔਰ ਇੱਧਰ ਆਪਣਾ ਸਾਰਾ ਮਤਲਬ ਕਾਫੀ ਵਧੀਆ ਸਮਾਨ ਹੈ ਜੀ। ਤੁਸੀਂ ਆਪਣੀ ਜ਼ਰੂਰਤ ਦੇ ਅਕੋਰਡਿੰਗ ਇੱਥੋਂ ਮਤਲਬ ਕੁਝ ਵੀ ਪਰਚੇਜ਼ ਕਰ ਸਕਦੇ ਹੋ ਜੀ। ਤੇ ਕਾਫੀ ਮਸ਼ਹੂਰ ਦੁਕਾਨ ਹੈ ਜੀ ਦਿੱਲੀ ਵਾਲਿਆਂ ਦੀ। ਮੈਂ ਪਹਿਲਾਂ ਵੀ ਇਹਨਾਂ ਦੀਆਂ ਦੋ ਤਿੰਨ ਵੀਡੀਓ ਪਾਈਆਂ ਹੋਈਆਂ ਨੇ, ਤਾਂ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਉਹਨਾਂ ਵਾਸਤੇ ਤੁਹਾਡਾ ਦਿਲੋਂ ਧੰਨਵਾਦ। ਤਾਂ ਆਹ ਦੇਖੋ ਇੱਦਾਂ ਮਤਲਬ ਟੋਕਰੀਆਂ ਵਿੱਚ ਬਹੁਤ ਸਾਰਾ ਸਮਾਨ ਭਰਿਆ ਹੋਇਆ ਹੈ ਜੀ। ਆਹ ਇੱਥੇ ਹੁਣ ਜੀ ਤੀਹ ਰੁਪਏ ਦੀ ਸੇਲ ਆ ਗਈ। ਆਹ ਨੈਕਲੈਸ ਹੋਇਆ ਤੀਹ ਰੁਪਏ ਦਾ ਬੱਚਿਆਂ ਦਾ। ਆਹ ਆਪਣਾ ਇੱਧਰ ਪਾਊਡਰ ਹੈ, ਆਹ ਹੇਅਰ ਰਿਮੂਵਰ ਹੈ, ਤੀਹ ਤੀਹ ਰੁਪਏ ਦੇ ਇੱਦਾਂ ਸੇਲ ਲੱਗੀ ਹੋਈ ਹੈ। ਤੇ ਇੱਧਰ ਸਾਰਾ ਉਹ ਦੇਖੋ ਉਧਰ ਗੁਲਾਬ ਜਲ ਹੋਇਆ ਆਪਣਾ, ਇਧਰ ਫਾਊਂਡੇਸ਼ਨ ਹੈ, ਆ ਚਾਕੂ, ਬਰੱਸ਼, ਚਾਹ ਪੁੰਨੀਆਂ, ਸਟੀਲ ਦਾ ਸਮਾਨ ਵੀ ਇੱਥੇ ਕਾਫੀ ਜ਼ਿਆਦਾ ਏ, ਜਿਹੜਾ ਮਤਲਬ ਰਸੋਈ ਵਿੱਚ ਇੱਦਾਂ ਦਾ ਛੋਟਾ ਮੋਟਾ ਸਮਾਨ ਬਹੁਤ ਯੂਜ਼ੇਬਲ ਹੁੰਦਾ। ਤੇ ਜਦੋਂ ਤੁਸੀਂ ਇੱਦਾਂ ਲੁਧਿਆਣੇ ਵਿੱਚ ਆਓ ਤਾਂ ਇਹਨਾਂ ਦੀ ਸ਼ਾਪ ਤੇ ਜ਼ਰੂਰ ਵਿਜ਼ਿਟ ਕਰਿਓ ਜੀ। Kuchha no. ਪੰਜ Field Ganj, ਤੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਹੈ ਜੀ ਇਹ ਵਾਲੀ ਸ਼ਾਪ, ਮਤਲਬ ਉਸ ਮਾਰਕੀਟ ਵਿੱਚ ਹੈ। ਤਾਂ ਦੇਖੋ ਇੱਧਰ ਪਾਏਦਾਨ ਕਿੰਨੇ ਸੋਹਣੇ ਸੋਹਣੇ ਹੈ, ਮਤਲਬ ਉਹੀ ਪੰਜਾਹ ਰੁਪਏ ਸੌ ਰੁਪਏ ਤੋਂ ਜੀ ਪਾਏਦਾਨ ਇੱਥੇ Start ਹੋ ਜਾਂਦੇ ਜੀ। ਡੋਰਮੈਟ ਜਿਵੇਂ ਮੇਨ ਗੇਟ ਤੇ ਲਗਾਉਣੇ ਹੋਵੇ ਪਲਾਸਟਿਕ ਵਾਲੇ, ਤਾਂ ਇੱਧਰ ਦੇਖੋ ਆਹ ਸਾਰੀ ਆਈਟਮਸ ਇੱਥੇ ਤੁਹਾਨੂੰ ਵੀਹ ਵੀਹ ਰੁਪਏ ਦੀ ਮਿਲੇਗੀ। ਆਹ ਹਾਰਟ ਵਾਲਾ ਪਾਏਦਾਨ ਕਿੰਨਾ ਵਧੀਆ ਲੱਗਦਾ ਹੈ ਨਾ, ਇਸ ਨੂੰ ਆਪਣੇ ਤੁਸੀਂ ਬੈਡਰੂਮ ਵਿੱਚ ਮਤਲਬ ਲਗਾ ਸਕਦੇ ਹੋ, ਜਿੱਥੇ ਮਰਜ਼ੀ ਘਰ ਵਿੱਚ ਤੁਸੀਂ ਇਸ ਨੂੰ ਲਗਾ ਸਕਦੇ ਹੋ। ਕਾਫੀ ਡਿਜ਼ਾਈਨ ਸੀਗੇ ਇੱਦਾਂ ਜਿਹੜੇ ਡੋਰਮੈਟ ਪਾਏਦਾਨ ਹੁੰਦੇ ਆ। ਦੇਖੋ ਘਾਹ ਵਾਲਾ ਵੀ ਸੀਗਾ, ਇਹ ਦੋ ਸੌ ਰੁਪਏ ਦੀ ਜੋੜੀ ਸੀਗੀ, ਮਤਲਬ ਦੋ ਇਸ ਤਰ੍ਹਾਂ ਦੋ ਪਾਏਦਾਨ ਤੁਹਾਨੂੰ ਘਾਹ ਵਾਲੇ ਦੋ ਸੌ ਰੁਪਏ ਦੇ ਮਿਲ ਜਾਣਗੇ। ਸੌ ਰੁਪਏ ਦਾ ਇੱਕ ਸੀਗਾ। ਇਹ ਜੋੜੀ ਇੱਥੇ ਲਗਾਈ ਹੋਈ ਸੀਗੀ। ਇਹ ਕਾਫੀ ਵਧੀਆ ਹੈ, ਬਾਥਰੂਮ ਦੇ ਬਾਹਰ ਜਿੱਦਾਂ ਰੱਖ ਸਕਦੇ ਹੋ ਇਸ ਨੂੰ। ਤਾਂ ਆਹ ਦੇਖੋ ਆਹ ਇੱਦਾਂ ਟਿਓ ਸੀਗੀਆਂ, ਹੁੱਕਾਂ ਜਿਹੀਆਂ ਹੁੰਦੀਆਂ ਜਿਹੜੀਆਂ, ਇਹ ਪੰਜਾਹ ਰੁਪਏ ਦੇ ਛੇ ਪੀਸ ਸੀਗੇ। ਤਾਂ ਮਤਲਬ ਕਾਫੀ ਵਧੀਆ ਸਮਾਨ ਹੈ ਜੀ। ਮੈਂ ਤਾਂ ਇਹਨਾਂ ਦੀ ਸ਼ਾਪ ਤੇ ਕਾਫੀ ਵਾਰ ਜਾਂਦੀ ਰਹਿੰਦੀ ਹਾਂ, ਤਾਂ ਫਿਰ ਚਲੋ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਔਰ ਹਾਂ, ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਤੇ ਹਾਈਪ ਵਾਲੀ ਇੱਕ ਆਪਸ਼ਨ ਆਉਂਦੀ ਹੈ, ਤੁਸੀਂ ਪਲੀਜ਼ ਪੁਆਇੰਟਸ ਵੀ ਦੇ ਸਕਦੇ ਹੋ, ਕੋਈ ਉਸਦਾ ਚਾਰਜਿਸ ਨਹੀਂ ਲੱਗਦਾ ਹੈ ਜੀ। ਤਾਂ ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਔਰ ਹਾਂ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਤੇ ਜਿਸ ਨਾਲ ਕਿ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਜਾਇਆ ਕਰੇ ਕਿ ਮੇਰੀ ਵੀਡੀਓ ਪੈ ਗਈ ਹੈ, ਤਾਂ ਤੁਸੀਂ ਦੇਖ ਸਕਦੇ ਹੋ, ਹੈ ਨਾ ਜੀ। ਤੇ ਸਾਡੀ ਮੇਰੀ ਵੀਡੀਓ ਪੈਂਦੀ ਹੈ ਜੀ ਰਾਤ ਨੂੰ ਨੌ ਵਜੇ ਪੈ ਜਾਂਦੀ ਹੈ ਜੀ, ਤਾਂ ਤੁਸੀਂ ਪਲੀਜ਼ ਵੀਡੀਓ the wait ਕਰਿਆ ਕਰੋ ਤੇ ਇੱਕ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ। ਔਰ ਹਾਂ, ਵੀਡੀਓ ਤੁਹਾਨੂੰ ਵਧੀਆ ਲੱਗਦੀ, ਨਹੀਂ ਵਧੀਆ ਲੱਗੀ, ਜ਼ਰੂਰ ਦੱਸਿਆ ਕਰੋ ਜੀ। ਔਰ ਹਾਂ, ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਸਟੋਰ, ਦੁਕਾਨ, ਬਾਜ਼ਾਰ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਜਿਉਂਦੇ ਰਹੋ ਜੀ ਤੇ ਦੇਖਦੇ ਰਹੋ channel Punjabi Vlogger Simar. Bye bye and take care.